ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਭਰਾ ਆਪਾਂ ਨੂੰ ਦੇਖਣ ਵਾਲੇ ਦੂਰੋਂ ਨੇੜਿਓਂ, ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕੈਨੇਡਾ ਅਮਰੀਕਾ 'ਚੋਂ ਕਿੰਨੇ ਭਰਾ ਆਪਾਂ ਨੂੰ ਭੈਣ ਭਾਈ ਪਿਆਰ ਦਿੰਦੇ ਨੇ, ਸਾਰਿਆਂ ਦਾ ਬਾਈ ਜੀ ਦਿਲੋਂ ਸਤਿਕਾਰ। ਹਾਂਜੀ ਬਾਈ, ਆਪਾਂ ਨੇ ਇੱਕ ਨਾ ਪਿੱਛੇ ਤੁਹਾਨੂੰ ਵੀਡੀਓ ਤੁਸੀਂ ਦੇਖੀ ਆ, ਚਾਰ ਪੱਠਾਂ ਸੇਲ ਕੀਤੀਆਂ ਸੀ ਬਾਈ ਜੀ ਨਾਲ ਬਾਬਾ ਜੀ ਨੂੰ। ਤੇ ਅੱਜ ਬਾਈ ਜੀ ਫੇਰ ਦੁਬਾਰਾ ਉਹਨਾਂ ਨੂੰ ਨਾ ਮੇਮਣੀਆਂ ਦੀ ਲੋੜ ਸੀਗੀ। ਕਹਿੰਦੇ ਵੀ ਅਸੀਂ 10 ਪਸ਼ੂ ਕਰਨੇ ਹੈਗੇ ਮੇਮਣੀਆਂ ਤੇ ਇੱਕ ਬਰੀਡਰ। ਉਹ ਆਪਾਂ ਤੋਂ ਦੁਬਾਰੋਂ ਲੈਣ ਆਏ ਨੇ। ਕਰਦੇ ਆ ਗੱਲਬਾਤ ਵੀ ਕਿਵੇਂ ਦਾ ਰਿਹਾ, ਕੀ ਗੱਲਬਾਤ ਆ ਗਈ। ਬਣੇ ਰਹੋ ਵੀਡੀਓ ਦੇ ਵਿੱਚ, ਸਾਰੀ ਦੇਖ ਲਿਓ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕਿਵੇਂ ਦੁਬਾਰਾ ਆਉਣੇ ਹੋਗੇ?
ਦੁਬਾਰਾ ਲੈਣ ਆਏ ਤੁਹਾਡੇ ਲਵੇ ਬੱਚੇ ਜੀ।
ਠੀਕ ਹੈ ਜੀ। ਪਹਿਲਾਂ ਵਾਲੇ ਕਿਵੇਂ ਰਹੇ ਬੱਚੇ?
ਹਾਂਜੀ ਹਾਂ, ਪਹਿਲਾਂ ਵਾਲੇ ਬਹੁਤ ਵਧੀਆ ਨਿਕਲੇ ਬੱਚੇ ਤੁਹਾਡੇ ਜੀ।
ਠੀਕ ਹੈ ਜੀ, ਲਾ ਲਿਆ ਜੀ ਉਹਨਾਂ ਨੇ?
ਜੀ ਲੱਗ ਗਿਆ ਜੀ ਉਹਨਾਂ ਦਾ।
ਠੀਕ ਹੈ ਜੀ।
ਵਧੀਆ ਨੇ, ਤਾਂ ਹੀ ਦੁਬਾਰਾ ਲੈਣ ਆਇਆ ਵੀ 10 ਕੁ ਨਗ ਚੱਲ ਅਸੀਂ ਕਰ ਲਈ ਹੋਰ।
ਠੀਕ ਹੈ ਜੀ। ਪਿੰਡ ਬੋਲ ਦਿਓ ਜੀ ਆਪਣਾ, ਕਿਹੜਾ ਹੈਗਾ ਪਿੰਡ, ਜ਼ਿਲ੍ਹਾ?
ਪਿੰਡ ਸਾਡਾ ਜੀ ਨਾਭਾ ਹੀ ਆ ਅਤੇ ਇਹ ਮਾਮਾ ਜੀ ਨੇ ਆਪਣੇ ਉੱਥੋਂ ਦੇਵੀਗੜ੍ਹ ਤੋਂ।
ਠੀਕ ਹੈ ਜੀ। ਦੇਵੀਗੜ੍ਹ ਤੋਂ, ਠੀਕ ਹੈ ਜੀ।
ਹਾਂ, ਰੁੜਕੀ ਜੀ।
ਠੀਕ ਹੈ ਜੀ।
ਹਾਂ, ਬੱਚੇ ਉਹਨਾਂ ਲਵੇ ਨੇ ਫਿਲਹਾਲ ਤਾਂ ਉੱਥੇ ਹੀ ਪਹੁੰਚੇ ਹੋਏ ਨੇ ਉੱਥੇ।
ਠੀਕ ਹੈ ਜੀ। ਠੀਕ ਹੈ ਜੀ।
ਇਹੀ ਕਰ ਰਹੇ ਨੇ ਗਾਹਾਂ ਤਿਆਰ।
ਕਿਵੇਂ ਲੱਗਿਆ, ਕਿਹੜਾ ਆਪਾਂ ਤੋਂ ਮਾਲ ਲੈਣ ਆਏ ਹੋ, ਵੀ ਬਰੀਡ ਦੇ ਵਿੱਚ ਦੇਸੀ ਆ ਜਾਂ ਕੋਈ ਓਰੀਜਨਲ?
ਨਹੀਂ ਨਹੀਂ, ਇੱਕ ਨੰਬਰ ਉੱਥੇ ਥੋੜ੍ਹਾ ਜਿਹਾ ਉਹ ਕਹਿੰਦੇ ਉਹੀ ਵੀਰੇ ਪੂਰਾ ਉਤਰਦਾ, ਠੀਕ ਹੈ ਨਾ, ਵੀ ਵਧੀਆ ਮਾਲ ਆ ਤੁਹਾਡੇ ਲਵੇ, ਜੋ ਵੀ ਦਿਸ ਰਿਹਾ ਦਿਸ ਰਿਹਾ ਸਾਰਾ ਕੁਛ ਵੀਡੀਓ ਦੇ ਵਿੱਚ ਆਉਂਦਾ।
ਠੀਕ ਹੈ ਜੀ। ਹਾਂਜੀ, ਕੋਈ ਰੇਟ ਵਗੈਰਾ ਦੀ ਗੱਲ ਕਰੀਏ, ਕੋਈ ਰੇਟ ਵੱਧ ਲਾਇਆ ਹੋਵੇ?
ਕੋਈ ਰੇਟ ਦੀ ਉਹ ਨਹੀਂ ਹੈਗੀ। ਨਾ ਨਾ, ਕੋਈ ਰੇਟ ਦੀ ਗੱਲ ਨਹੀਂ ਹੋਈ, ਜਿਹੜਾ ਹੋਇਆ ਉਹੀ ਤੁਸੀਂ ਦਿੱਤਾ ਸਾਨੂੰ।
ਠੀਕ ਹੈ ਜੀ।
ਜਿਹੜਾ ਸਾਡਾ ਫੋਨ 'ਤੇ ਹੋਇਆ ਸੀ ਉਹੀ ਤੁਹਾਨੂੰ ਸਾਨੂੰ ਉਹ ਕੀਤਾ ਜੀ ਨਹੀਂ ਕਹਿਣ ਦਾ।
ਠੀਕ ਹੈ ਜੀ। ਠੀਕ ਹੈ ਜੀ। ਕੋਈ 2 ਰੁਪਏ ਵੱਧ ਤਾਂ ਨਹੀਂ ਲੱਗੇ ਤੁਹਾਨੂੰ?
ਨਹੀਂ ਨਹੀਂ, ਕੋਈ ਪੈਸਾ ਵੱਧ ਨਹੀਂ, ਜੋ ਕਿਹਾ ਉਹੀ ਲਿਆ ਤੁਸੀਂ ਨੇ ਜੀ।
ਨਾ, ਠੀਕ ਹੈ ਜੀ।
ਹਾਂਜੀ ਹਾਂ,
ਤੇ ਹੋਰ ਪਰਿਵਾਰ ਦੀ ਗੱਲ ਕਰੀਏ, ਘਰ ਪਰਿਵਾਰ, ਕੰਮ ਕਾਰ ਜੀ?
ਸਭ ਮਿਹਰ ਆ ਜੀ, ਮਾਲਕ ਦੀ ਕਿਰਪਾ ਹੋ ਰਹੀ ਆ।
ਠੀਕ ਹੈ ਜੀ।
ਇਹਨਾਂ ਦੀਆਂ ਅੱਖਾਂ ਬਾਰੇ ਪਤਾ ਕਰਨਾ ਸੀਗਾ ਵੀ ਜਿੱਦਾਂ ਕਹਿੰਦੇ ਨੇ ਬੰਦੇ ਵੀ ਲਾਲ ਅੱਖ ਦੀ ਜਾਂ ਚਿੱਟੀ ਅੱਖ ਦੀ, ਉਹਦੇ ਬਾਰੇ ਤੁਸੀਂ ਸਾਨੂੰ ਮਾੜਾ ਦੱਸੋ, ਕਿਉਂਕਿ ਹੁਣ ਗਾਹਾਂ ਗਾਹਾਂ ਤਾਂ ਹੀ ਪਤਾ ਲੱਗਣਾ ਇਹ ਚੀਜ਼ ਦਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਕਿਹੜੀ ਇਹ ਅੱਖ ਦੀ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂ, ਜਿਵੇਂ ਚਿੱਟੀ ਕਹਿੰਦੇ ਨੇ, ਲਾਲ ਆ ਜਾਂ ਚਿੱਟੀ ਜ਼ਿਆਦਾ ਲਾਈਕ ਇਹਨੂੰ ਚਿੱਟੀ ਨੂੰ ਕਰਦੇ ਨੇ, ਵੀ ਇਹਦਾ ਕੋਈ ਐਦਾਂ ਕੋਈ ਉਹ ਤਾਂ ਨਹੀਂ ਹੁੰਦਾ ਹੈਗਾ ਜ਼ਿਆਦਾ।
ਚਿੱਟੀ ਨੂੰ ਜ਼ਿਆਦਾ ਲਾਈਕ ਕਰਦੇ ਨੇ ਜੀ ਵੀਰ ਚਿੱਟੀ।
ਇਹ ਕਹਿੰਦਾ ਜੀ, ਅੱਜ ਤੁਹਾਨੂੰ ਮੈਂ ਦੱਸਦਾ ਗੱਲ ਅੱਖ ਦਾ ਕੀ ਰੀਜਨ ਹੁੰਦਾ।
ਹਾਂਜੀ
ਕਿਹਨੇ ਕਿਹੜੇ ਹੁਣ ਵਿੱਚ ਬੰਦੇ ਬਕਿਆਊ ਹੁੰਦੇ ਨੇ ਜਾਂ ਮੈਂ ਹੀ ਸੌਦੇ ਲੱਗ ਜਾਂ ਕਰਾਉਣ।
ਹਾਂਜੀ,
ਤੁਹਾਡਾ ਫਰਜ਼ ਕਰੋ ਮਾਲ ਆ ਇਹ ਬੱਕਰੀਆਂ ਨੇ ਮੰਡੀ ਦੇ ਵਿੱਚ ਆਈਆਂ ਹੋਈਆਂ ਜਾਂ ਘਰੋਂ ਲੈਂਦੇ ਹੋ, ਉਹਦੇ ਵਿੱਚ ਕੀ ਹੁੰਦਾ ਦੇਖੋ, ਜੇ ਬੰਦਾ ਹੁਣ ਅੰਨਾ ਹੋਵੇ ਉਹ ਕੰਧ ਫੜ ਫੜ ਤੁਰਦਾ ਹੁੰਦਾ, ਜੇ ਬੰਦਾ ਸਜਾਕਾ ਹੋਵੇ ਭੱਜਿਆ ਫਿਰਦਾ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ। ਭੱਜਿਆ ਫਿਰਦਾ।
ਉਹਦੇ ਵਿੱਚ ਕਾਰਨ ਕੀ ਹੋ ਜਾਂਦਾ, ਅਗਲਾ ਕਹਿੰਦਾ ਜੀ ਇਹ ਵੀ ਜੇ ਕਹਿੰਦਾ ਲਾਲ ਅੱਖ ਹੋ ਜੇ ਵੀ ਰੇਟ ਘੱਟ ਜੇ।
ਹਾਂਜੀ,
ਜਦੋਂ ਫਿਰ ਰੇਟ ਘੱਟ ਦੇ ਵਿੱਚ ਬੱਕਰੀ ਮਿਲ ਜਾਂਦੀ, ਫਿਰ ਅੱਖ ਕਿਹੜਾ ਤੋਂ ਬਦਲ ਜਾਂਦੀ ਹੈ ਜੀ, ਜੇ ਫਰਜ਼ ਕਰੋ।
ਉਦੋਂ ਕਿਹੜਾ ਬਦਲ ਜਾਂਦੀ ਹੈ। ਆਹ ਗੱਲ ਸਰ ਤੁਹਾਡੀ ਸਹੀ ਹੈ ਜੀ।
ਹਾਂਜੀ, ਇਹ ਕਿਹੜੀਆਂ ਲਾਲ ਅੱਖ ਦੀਆਂ ਬੱਕਰੀਆਂ ਤੇ ਪਹਿਲਾਂ ਜੀ ਬਾਬਾ ਜੀ, ਇਹ ਬੱਕਰੀਆਂ ਕਨਾ ਉਹ ਸਮਿਆਂ ਦੇ ਵਿੱਚ ਮੈਸਾਂ ਤੋਂ ਵੱਧ ਦੁੱਧ ਦਿੰਦੀਆਂ ਤੀਆਂ।
ਹਾਂਜੀ, ਅੱਛਾ ਜੀ।
ਸਾਡੀਆਂ ਬੱਕਰੀਆਂ ਨੇ ਖੁਦ ਅਸੀਂ ਨੇ 8-8 ਲੀਟਰ, 4-4 ਲੀਟਰ ਇੱਕ ਟਾਈਮ ਦਾ ਦੁੱਧ ਬੱਕਰੀ ਥੱਲੋਂ ਕੱਢਿਆ ਉਹ।
ਲਾਲ ਅੱਖ ਦੀ।
ਹਾਂਜੀ, ਲਾ ਚਿੱਟੀ ਅੱਖ ਤਾਂ ਉਦੋਂ ਐ ਹੁੰਦਾ ਸੀਗਾ ਵੀ ਨਾ ਮਾਤਰੇ ਹੁੰਦੀ ਸੀ।
ਅੱਛਾ ਜੀ। ਹੂੰ,
ਲਾਲ ਅੱਖ ਦੀਆਂ ਬੱਕਰੀਆਂ ਹੁੰਦੀਆਂ ਤੀਆਂ ਨੇ, ਕੱਦ ਕਾਠੇ ਏਡੇ ਹੁੰਦੇ ਵਧੀਆ। ਹੁਣ ਚਿੱਟੀ ਅੱਖ ਹੋ ਗਈ, ਕੱਦ ਉੱਥੇ ਹੀ ਖੜ ਗਏ ਜੀ।
ਠੀਕ, ਛੋਟੇ ਰਹਿ ਗਏ ਗੱਲ।
ਹਾਂਜੀ, ਕਦੇ ਵੀ ਬਾਈ ਜੀ ਕਿਹੜਾ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ ਨਵੇਂ, ਅੱਖ ਉੱਖ ਦਾ ਕੋਈ ਮੈਟਰ ਨਹੀਂ ਹੁੰਦਾ, ਚਿੱਟੀ ਹੋਵੇ ਲਾਲ ਹੋਵੇ, ਉਹ ਪਸ਼ੂ ਸੋਹਣਾ ਹੋਵੇ, ਬਰੀਡ ਦਾ ਹੋਵੇ, ਨਸਲ ਦਾ ਹੋਵੇ, ਮਾਂ ਪਿਓ ਚੰਗੇ ਹੋਣੇ ਚਾਹੀਦੇ ਨੇ।
ਨਸਲ ਨਸਲ ਦਾ ਹੋਵੇ। ਹੂੰ।
ਠੀਕ ਹੈ ਜੀ। ਜੇ ਮਾਂ ਪਿਓ ਨਾ ਚੰਗੇ ਹੋਏ ਫਿਰ ਗਾਹਾਂ ਨਸਲ ਵੀ ਨਹੀਂ ਕੰਮ ਕਰਦੀ।
ਔਲਾਦ ਵੀ ਸਹੀ ਨਹੀਂ ਹੁੰਦੀ।
ਹਾਂ ਜੀ, ਠੀਕ ਹੈ ਜੀ। ਤੁਸੀਂ ਨੇ ਅੱਖ ਉੱਖ ਦਾ ਕੋਈ ਮੈਟਰ ਨਹੀਂ।
ਠੀਕ ਹੈ ਜੀ।
ਜੇ ਕੋਈ ਅੱਖ ਦੇ ਮੈਟਰਾਂ 'ਚ ਪੈ ਗਿਆ, ਅਸੀਂ ਬਿਜ਼ਨਸ ਨਹੀਂ ਕਰ ਸਕਦੇ।
ਬਿਜ਼ਨਸ ਨਹੀਂ ਕਰ ਸਕਦੇ। ਹਾਂ, ਉਹ ਤਾਂ ਇਹ ਤਾਂ ਹੁੰਦਾ ਨਹੀਂ ਉਹ ਗੱਲਾਂ 'ਚ।
ਹਾਂਜੀ, ਕਿਵੇਂ ਉਹਦੇ ਵਿੱਚ ਅਸੀਂ ਬਿਜ਼ਨਸ ਕਿਵੇਂ ਨਹੀਂ ਕਰ ਸਕਦੇ? ਕਿਉਂ ਨਹੀਂ ਸਾਡੇ ਮਨ ਦੇ ਵਿੱਚ ਜੇ ਅਸੀਂ ਰਾਤ ਨੂੰ ਪੈ ਵੀ ਜਾਈਏ ਬੈੱਡਾਂ 'ਤੇ, ਜੇ ਅਸੀਂ ਫਾਰਮ ਕੋਈ ਕਿਸੇ ਤਰ੍ਹਾਂ ਦਾ ਕੋਈ ਫਾਰਮ ਕਰਨਾ ਚਾਹੁੰਦੇ ਹਾਂ, ਅਸੀਂ ਰਾਤ ਨੂੰ ਹੀ ਸੋਚੀ ਜਾਵਾਂਗੇ ਯਾਰ ਸਾਨੂੰ ਚਿੱਟੀ ਅੱਖ ਚਾਹੀਦੀ ਆ, ਚਿੱਟੀ ਅੱਖ ਚਾਹੀਦੀ ਆ, ਲਾਲ ਮਿਲ ਗਈ ਸਾਨੂੰ।
ਚਿੱਟੀ ਅੱਖ ਲੈਣੀ ਦੀ।
ਕਿਉਂ ਨਹੀਂ? ਉਸ ਕੁਛ ਸਾਡੇ ਬੰਦਿਆਂ ਨੇ, ਸਾਡੀ ਬੱਕਰੀ ਪਾਲਕ ਬੰਦਿਆਂ ਨੇ, ਫਾਰਮਾਂ ਨੇ ਸਾਨੂੰ ਉਲਝੇਵੇ ਦੇ ਵਿੱਚ ਰੱਖਿਆ ਹੋਇਆ ਵੀ ਇਹ ਅੱਖ ਦੇ ਵਿੱਚ ਵੀ ਆਪਾਂ ਨੂੰ ਚਿੱਟੀ ਅੱਖ ਚਾਹੀਦੀ ਆ, ਚਿੱਟੀ ਅੱਖ ਚਾਹੀਦੀ ਆ।
ਹਾਂਜੀ। ਅੱਛਾ ਜੀ।
ਮੈਂ ਗਾਰੰਟੀ ਦਿੰਦਾ 50-50 ਹਜ਼ਾਰ ਦੀ ਸ਼ਰਤ ਲਾ ਕੇ ਚੱਲਦਾ ਬੰਦੇ ਨਾਲ, ਕਿਹੜਾ ਕੋਈ ਬੰਦਾ ਇਹਦੇ ਵਿੱਚ ਕੋਈ ਇਮੈਜਿਨ ਕਰਦਾ ਗਾ ਵੀ ਚਿੱਟੀ ਅੱਖ ਰੱਖਣੀ ਆ, ਚਿੱਟੀ ਅੱਖ ਰੱਖਣੀ ਆ। ਲਾਲ ਅੱਖ ਦੀਆਂ ਬੱਕਰੀਆਂ ਬਾਈ ਚਿੱਟੀ ਅੱਖ ਨੂੰ ਦੁੱਧ ਵੱਧ ਕੱਢਣਗੀਆਂ।
ਠੀਕ ਹੈ ਜੀ।
ਜੇ ਚਿੱਟੀ ਅੱਖ ਦੀ ਕਿ ਨਾ 3 ਲੀਟਰ ਦੁੱਧ ਕੱਢਦੀ ਹੈ ਬੱਕਰੀ ਦਿਨ ਦਾ, ਬੱਕਰੀ ਲਾਲ ਅੱਖ ਦੀ 4 ਲੀਟਰ ਦੁੱਧ ਕੱਢੂ ਗਾਰੰਟੀ ਨਾਲ।
4 ਲੀਟਰ, 4 ਲੀਟਰ ਦਾ
ਮਤਲਬ ਵਪਾਰੀਆਂ ਨੇ ਮਤਲਬ ਵਹਿਮ ਪਾਇਆ ਹੈ ਇੱਕ ਤਰੀਕੇ ਨਾਲ।
ਹਾਂ, ਕਿਉਂ ਲਈ?
ਵਹਿਮ ਪਾਤਾ।
ਚਲੋ ਵਪਾਰੀ ਵੀ ਕਰਾਉਂਦੇ ਆ ਬਾਈ ਜੀ, ਬਾਈ ਜੀ ਨੂੰ ਤੇ ਕਿਹੜੇ ਵਪਾਰੀ ਭਾਈ ਨੇ ਆਪਣੇ, ਉਹ ਵੀ ਦੇਖੋ ਭਾਈ ਆਪਣੀ ਨੇ, ਠੀਕ ਆ, ਉਹ ਵੀ ਆਪਣੀ ਨੇ।
ਵਹਿਮ ਪਾਇਆ ਹੈ। ਬਿਲਕੁਲ।
ਕਿਵੇਂ ਉਹਨਾਂ ਨੂੰ ਕੁਛ ਉਹਨਾਂ ਦਾ ਕੋਈ ਮੈਟਰ ਇਹ ਨਹੀਂ ਹੁੰਦਾ ਵੀ ਆਪਾਂ ਇਹਨੂੰ ਕੰਗਾਲ ਕਰੀਏ ਜਾਂ ਇਹਨੂੰ ਉਹ ਕਰੀਏ। ਉਹਨਾਂ ਦਾ ਕੀ ਰੀਜਨ ਹੁੰਦਾ ਵੀ ਯਾਰ ਆਪਾਂ ਇਹਨੂੰ ਦੂਜੇ ਬੰਦੇ ਨੂੰ ਦਬਾ ਕੇ ਥੋੜੇ ਘਣੇ ਪੈਸੇ ਥੱਲੇ ਕਰ ਲਈਏ, ਇਹਨੂੰ ਦਬਾ ਦਈਏ।
ਹੂੰ
ਜਦੋਂ ਆਪਾਂ ਲੈ ਲੈਂਦੇ ਆ, ਫਰਜ਼ ਕਰੋ ਆਪਣਾ ਹੁਣ ਆਪਣਾ ਸੌਦਾ ਹੋ ਗਿਆ ਮੇਮਣੀਆਂ ਦੇ ਵਿੱਚ, ਆ ਦਿਖਾ ਦੇ ਬੇਟਾ ਮੇਮਣੀ ਉੱਧਰ, ਮੇਮਣੀਆਂ ਆਪਾਂ ਲੈ ਲਈਆਂ। ਜਦੋਂ ਆਪਣਾ ਹੁਣ ਇਹਦਾ ਰੇਟ ਬਣ ਗਿਆ, ਸੌਦਾ ਬਣ ਗਿਆ, ਉਦੋਂ ਕਿਹੜਾ ਫਿਰ ਆਪਣਾ ਅੱਖ ਦਾ ਕੋਈ ਅੱਖ ਬਦਲ ਗਈ ਜਾਂ ਲਾਲ ਤੋਂ ਚਿੱਟੀ ਹੋ ਗਈ, ਚਿੱਟੀ ਤੋਂ ਲਾਲ ਹੋ ਗਈ,
ਹੂੰ।
ਹਾਂਜੀ।
ਉਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਬਾਈ ਜੀ। ਆਪਾਂ ਇਹ ਕਹਿੰਦੇ ਆ, ਤੁਸੀਂ ਐਂ ਦੱਸੋ, ਚਲੋ ਬਾਈਆਂ ਦੱਸੋ ਵੀ ਹਾਂਜੀ ਤੁਹਾਨੂੰ ਕਿਵੇਂ ਲੱਗਿਆ ਆਪਣਾ ਕੰਮ?
ਬਹੁਤ ਵਧੀਆ ਲੱਗਿਆ ਵੀਰ ਜੀ ਤੁਹਾਡਾ ਕੰਮ।
ਠੀਕ ਹੈ ਜੀ।
ਹਾਂ, ਤੇ
ਆਪਣਾ ਆਪਦੇ ਬਾੜੇ 'ਚ ਖੜੇ ਆਪਾਂ, ਆਪਣੇ ਫਾਰਮ 'ਚ ਖੜੇ ਆ, ਕੋਈ ਤੁਹਾਨੂੰ ਕੋਈ ਗਲਤ ਫਹਿਮੀ ਤਾਂ ਨਹੀਂ ਵੀ ਆਪਾਂ ਤੁਹਾਨੂੰ ਬਾਹਰੇ ਕੁਛ ਕਹਿੰਦੇ ਤੇ ਆਪਣਾ ਫਾਰਮ ਨਹੀਂ ਹੈਗਾ?
ਬਿਲਕੁਲ। ਨਹੀਂ ਨਹੀਂ, ਕੋਈ ਜੋ ਗੱਲਬਾਤ ਤੁਸੀਂ ਕਰਦੇ ਆ ਫੋਨ ਤੇ, ਉਹੀ ਗੱਲਬਾਤ ਤੁਹਾਡੇ ਨਾਲ ਉਰੇ ਸ਼ੇਅਰ ਕਰ ਰਹੇ ਆਪਾਂ, ਉਹੀ ਗੱਲਬਾਤ ਹੋ ਰਹੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਤੁਸੀਂ ਇਹ ਦੱਸੋ ਨਵੇਂ ਭਰਾਵਾਂ ਨੂੰ ਆਪਣਿਆਂ ਨੂੰ, ਇੱਧਰੋਂ ਆਇਓ ਸੌਂ ਜੀ, ਆਪਣੇ ਨਵੇਂ ਭਰਾਵਾਂ ਨੂੰ ਇਹ ਦੱਸੋ, ਬਾਬਾ ਜੀ ਆਇਓ ਮਾੜਾ ਜਿਹਾ ਇੱਧਰ, ਵੀ ਹੁਣ ਕਿਵੇਂ ਤੁਸੀਂ ਨੇ ਨਵਾਂ ਕੰਮ ਕੀਤਾ ਸੀਗਾ,
ਹੂੰ।
ਹਾਂਜੀ।
ਤੁਹਾਡੇ ਨਾਲ ਰੇਟ ਦੀ ਗੱਲ ਕਰੀ ਜਾਵੇ ਵੀ ਤੁਹਾਡੇ ਤੋਂ ਕੋਈ ਜ਼ਿਆਦਾ ਕੋਈ ਪੈਸੇ ਲੈਤੇ ਹੋਣ, ਤੁਹਾਨੂੰ ਗੱਲਾਂ ਦੇ ਵਿੱਚ ਲਾਇਆ ਹੋਵੇ। ਠੀਕ ਆ, ਮੈਂ ਇਹ ਪਰਦਾ ਫਾਸ਼ ਕਰਨਾ ਚਾਹੁੰਦਾ ਕਿਉਂ ਲਈ ਅੱਜ ਕੱਲ੍ਹ ਕੀ ਹੈ ਵੀ ਕਿਹੜਾ ਕੋਈ ਨਵਾਂ ਬੰਦਾ ਕਿ ਨਾ ਉਹਦੇ ਅੰਦਰ ਫੜ ਕੇ ਸੰਗੀ ਮੁੱਸ ਦੋ।
ਨਹੀਂ ਨਹੀਂ ਵੀਰੇ, ਨਾ। ਸੰਗੀ ਬੋਲਦੇ ਨੇ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਹੁਣ ਤੁਸੀਂ ਬਾਈਆਂ ਨੂੰ ਚਾਨਣਾ ਪਾਓ ਵੀ ਇਹ ਇੱਕ ਨਾ ਗੱਲ ਕਿੱਦਾਂ ਹੋਈ ਆ।
ਨਹੀਂ, ਕੋਈ ਇਹੋ ਨਹੀਂ ਹੈਗਾ ਵੀਰੇ, ਜੋ ਤੁਸੀਂ ਕਿਹਾ ਫੋਨ ਦੇ ਉੱਪਰ ਡੀਲ ਹੋਈ ਆ ਤੁਹਾਡੀ, ਸਾਰਾ ਕੁਝ ਫੋਨ ਦੇ ਉੱਤੇ ਹੋਇਆ।
ਠੀਕ ਹੈ ਜੀ।
ਬਸ ਤੁਹਾਨੂੰ ਪੈਸੇ ਦਿੱਤੇ ਨੇ, ਅਸੀਂ ਆਪਦਾ ਮਾਲ ਲੈ ਚੱਲੇ ਹਾਂ।
ਹਾਂਜੀ, ਠੀਕ ਹੈ ਜੀ। ਤੰਦਰੁਸਤ ਮਾਲ।
ਬਿਲਕੁਲ ਤੰਦਰੁਸਤ ਆ, ਓਕੇ
ਤੰਦਰੁਸਤ ਮਾਲ ਜੀ।
ਹਾਂ,
ਆ ਸਾਰਾ ਕੁਝ, ਕੋਈ ਉਹ ਨਹੀਂ ਹੈਗਾ। ਜੋ ਦਿਖਾਇਆ ਤੀ ਵੀਡੀਓ ਦੇ ਵਿੱਚ ਉਹੀ ਮਾਲ ਆ, ਨਹੀਂ ਤਾਂ ਕਈ ਵਾਰੀ ਐਂ ਹੁੰਦਾ ਵੀ ਬੰਦਾ ਬਦਲ ਦਿੰਦਾ, ਪਰ ਉਹ ਕੰਮ ਤੁਹਾਨੂੰ ਦਿਸਿਆ ਨਹੀਂ
ਠੀਕ ਹੈ ਜੀ। ਬਦਲ ਦਿੰਦਾ।
ਦੇਖੋ, ਇੱਕ ਨਾਲੇ ਆਏ ਆ ਜੀ, ਜਿਵੇਂ ਆਪਾਂ ਤੁਹਾਡੇ ਨਾਲ ਡੀਲ ਕਰ ਰਹੇ ਹਾਂ, ਤੁਹਾਡਾ ਵੀਡੀਓ
ਹੈਗਾ। ਹੁਣ ਅਸੀਂ ਚਾਰ ਲੈ ਗਏ ਸੀ ਪਹਿਲਾਂ, ਦੁਬਾਰਾ ਤਾਂ ਹੀ ਆਏ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਦੇ ਵਿੱਚ ਬੱਚਾ ਦੇਖਿਆ ਜੀ ਅਸੀਂ, ਆਹ ਮੇਮਣਾ ਦੇਖਿਆ, ਫੋਨ ਤੇ ਹੀ ਤੁਹਾਨੂੰ ਜੈਸ ਕਰੀ ਆ ਅਸੀਂ, ਉਰੇ ਆ ਕੇ ਪੇਮੈਂਟ ਕਰੀ ਆ ਤੁਹਾਨੂੰ, ਨਾਲ ਆਦੀ ਬੱਚੇ ਲੈ ਕੇ ਜਾ ਰਿਹਾ ਤੁਹਾਡੇ।
ਠੀਕ ਹੈ ਜੀ। ਪੇਮੈਂਟ ਕਰਤੀ ਜੀ। ਹਾਂਜੀ।
ਠੀਕ ਹੈ ਨਾ ਜੀ?
ਨਾ ਠੀਕ ਹੈ ਜੀ।
ਔਰ ਆਪਾਂ ਕਹਿ ਦਈਏ ਵੀ ਹਾਂ ਤੁਸੀਂ ਦਿਖਾਓ ਕੁਛ ਸਾਨੂੰ, ਦਿਓ ਕੁਛ ਹੋਰ, ਉਹ ਇਹੋ ਜਿਹਾ ਕੁਛ ਨਹੀਂ ਹੈਗਾ ਤੁਹਾਡੇ ਵਿੱਚ।
ਦਿਓ ਕੁਛ। ਹਾਂਜੀ।
ਬਹੁਤ ਵਧੀਆ ਬਾਈ ਨੇਚਰ ਦੇ ਨੇ ਤੇ ਵਧੀਆ ਵਿਜ਼ਿਟ ਕਰ ਰਹੇ ਆ ਸਾਡੇ ਨਾਲ ਵੀ ਵਧੀਆ, ਠੀਕ ਆ ਤੁਹਾਡਾ।
ਠੀਕ ਹੈ ਜੀ। ਹਾਂਜੀ। ਹਾਂਜੀ, ਇੱਕ ਗੱਲ ਹੋਰ ਵੀ ਹੈ ਸਰ ਕਿ ਨਾ ਦੇਖੋ, ਜੇ ਕੋਈ ਹੁਣ ਨਵਾਂ ਕੋਈ ਫਾਰਮ ਕਰਦਾ, ਕਰੋ ਜੀ ਸਦਕੇ, ਅਸੀਂ ਉਹਦੇ ਨਾਲ ਸਹਾਇਤਾ ਦੇਵਾਂਗੇ। ਮੈਂ ਨੰਬਰ ਤੁਹਾਨੂੰ ਬਾਰ-ਬਾਰ ਦਿੰਦਾ ਹੁੰਦਾ, ਕੋਈ ਬੰਦਾ ਕੋਈ ਨਾ YouTube ਦੇ ਵਿੱਚ ਨੰਬਰ ਨਹੀਂ ਸਿੱਧੇ ਦਿੰਦਾ ਵੀ ਲੋਕ ਤੰਗ ਕਰਦੇ ਆ।
ਹਾਂ,
ਮੇਰਾ ਕੀ ਮਕਸਦ ਹੁੰਦਾ ਵੀ ਜੇ ਕੋਈ ਬੰਦਾ ਪਸ਼ੂ ਮੇਥੋਂ ਨਹੀਂ ਲੈਤੇ, ਕਿਤੋਂ ਵੀ ਲੈਤੇ ਨੇ।
ਕਿਤੋਂ ਵੀ ਲੈ। ਹਾਂਜੀ
ਭੈਣ ਭਾਈ ਆਪਾਂ ਨੂੰ ਬਹੁਤ ਫਾਜ਼ਿਲਕਾ ਕਨੀ ਹੋਰ ਜਲੰਧਰ ਕਨੀ ਬਹੁਤ ਜ਼ਿਆਦਾ ਫੋਨ ਕਰਦੇ ਨੇ ਭੈਣ ਭਾਈ ਵੀ ਸਾਡੇ ਪਸ਼ੂ ਨੂੰ ਜਾਂ ਮਸਲਾ ਬਣ ਗਿਆ ਜਾਂ ਇਹ ਚੀਜ਼ ਹੋ ਗਈ, ਅਸੀਂ ਦਵਾਈ ਉਹਨੂੰ ਕਹਿਣਾ।
ਹਾਂਜੀ ਹਾਂ ਹਾਂ,
ਕਈ ਗੱਲ ਜੇ ਰਾਤ ਨੂੰ ਵੀ ਫੋਨ ਅੱਜ 9 ਵਜੇ ਅਸੀਂ WhatsApp ਕਰਕੇ ਦਵਾਈਆਂ ਭੇਜਦੇ ਹਾਂ, ਫੋਟੋਆਂ।
ਠੀਕ ਹੈ ਜੀ।
ਕਈ ਗੱਲ ਮੇਰੇ ਨਹੀਂ ਯਾਦ ਵੀ ਰਹਿੰਦੀ, ਮੈਂ ਉਹਨੂੰ ਕਹਿੰਦਾ ਬੰਦੇ ਨੂੰ ਤਸਵੀਰ ਭੇਜ ਦੇਣਾ, ਬਾਈ ਜੀ ਆਹ ਲਿਆ ਕੇ ਇੰਜੈਕਸ਼ਨ ਲਾ ਦਿਓ, ਆਹ ਦਵਾਈ ਦੇ ਦਿਓ ਇਹਨੂੰ।
ਹੂੰ।
ਨਹੀਂ ਅੱਜ ਦੇ ਸਮੇਂ 'ਚ ਕੀ ਕਹਿੰਦਾ, ਬਾਈ ਜੀ ਟਾਈਮ ਨਹੀਂ ਹੈਗਾ, ਕੱਟੋ ਫੋਨ।
ਹਾਂਜੀ।
ਮੈਂ ਕੁਛ ਲੈ ਤਾਂ ਨਹੀਂ ਰਿਹਾ, ਨਾ ਸੋਥੋਂ ਲੈਤਾ ਜੀ ਉਹਨਾਂ ਤੋਂ ਲੈਤਾ।
ਨਾ ਨਾ ਨਾ, ਕੁਛ ਵੀ ਨਹੀਂ।
ਮੈਂ ਕੀ ਕਹਿਣਾ ਵੀ ਮੇਰਾ ਕੰਮ ਆ ਕਿਹੜਾ ਗੋਟ ਫਾਰਮ ਦਾ, ਕਿਹੜੇ ਮੇਰੇ ਭੈਣ ਭਾਈ ਕਿੱਤਾ ਕਰਨਾ ਚਾਹੁੰਦੇ ਨੇ, ਇਹ ਕਹਿੰਦਾ ਅੰਬਰਾਂ ਨੂੰ ਵਗ ਜੇ ਕੰਮ।
ਉੱਪਰ ਚੜੇ ਫੁੱਲ।
ਹਾਂਜੀ, ਥੱਲੇ ਨਾ ਡਿੱਗੇ।
ਬਿਲਕੁਲ ਬਿਲਕੁਲ।
ਜੇ ਮੈਂ ਤੁਹਾਨੂੰ ਆਇਆਂ ਨੂੰ ਲੁੱਟ ਲਾਂ, ਤੁਹਾਨੂੰ ਪੈਸੇ ਵੱਧ ਲਾ ਦਾਂ, ਤੁਸੀਂ ਕਹਿੰਦਾ ਚਾਰ ਨੂੰ ਕਹੋਗੇ ਵੀ ਬਾਈ ਮਾਨ ਲਵੇ ਜਾਣਾ ਨਹੀਂ, ਗਲਤ ਆ ਬੰਦਾ ਆਪ।
ਨਾ ਵੀ ਉਹ ਤਾਂ ਗਲਤ ਆ ਬੰਦਾ ਯਾਰ। ਨਾ ਨਾ ਵੀਰੇ, ਦੁਬਾਰਾ ਤਾਂ ਹੀ ਆਇਆ ਤੁਹਾਡੇ ਲਵੇ।
ਇੱਕ ਜਦੋਂ ਵੀ ਕਿਸੇ ਬੰਦੇ ਨੇ, ਨਵੇਂ ਫਾਰਮਰ ਨੇ ਆਪਣਾ ਕੰਮ ਤੋਰਨਾ ਵੀ ਛੋਟੇ ਲੈਵਲ ਤੇ ਕੰਮ ਸ਼ੁਰੂ ਕਰੋ, ਇੱਕੇ ਲਾ ਤੇ ਇਹ ਨਾ ਦੇਖੋ ਵੀ ਮੈਂ ਜਾ ਕੇ ਸਿਖਰ ਵਾਲੀ ਪੌੜੀ ਤੇ ਚੜ੍ਹ ਜਾਵਾਂ।
ਹਾਂਜੀ। ਹਾਂ, ਨਵੇਂ ਬੰਦੇ ਨੇ ਕਿਹੜੇ ਕਈ ਲੱਖ, ਹਾਂ ਕਈ ਲੱਖ ਰੁਪਇਆ ਲਾ ਦਾਂ,
ਹਾਂ, ਸਟੈਪ ਬਾਈ ਸਟੈਪ ਚੜੋ, ਠੀਕ ਹੈ ਨਾ?
ਚੱਲੋ।
ਉਹਦੇ ਨਾਲ ਮਤਲਬ ਨਾਲੇ ਤਾਂ ਆਪਣਾ ਨਹੀਂ ਨੁਕਸਾਨ ਹੈਗਾ, ਨਾ ਅੱਗੇ ਕਿਸੇ ਦਾ ਨੁਕਸਾਨ ਹੈਗਾ ਜੀ।
ਹਾਂਜੀ, ਨਾ ਅੱਗੇ ਨਾ ਠੀਕ ਆ ਜੀ, ਬਹੁਤ ਵਧੀਆ।
ਹਾਂ,
ਪਤਾ ਗੱਲ ਕੀ ਆ, ਕਿਹੜਾ ਹੁਣ ਕੋਈ ਜੇ ਆਪਾਂ ਜ਼ਿਆਦਾ ਪੈਸਾ ਲਾ ਦਿੰਦੇ ਆ, ਉਹਦੇ ਵਿੱਚ ਪਸ਼ੂਆਂ ਨੂੰ ਹੇਮ ਕੇਮ ਹੋ ਜੇ, ਉਹਦੇ ਵਿੱਚ ਬੰਦਾ ਲਾਸ ਚ ਵਗ ਜੇ, ਬੰਦੇ ਦਾ ਮਨ ਟੁੱਟ ਜਾਂਦਾ।
ਮਨ ਟੁੱਟ ਜਾਂਦਾ ਜੀ।
ਟੁੱਟ ਜਾਂਦਾ।
ਹਾਂ ਬਿਲਕੁਲ।
ਮਨ ਟੁੱਟ ਜਾਂਦਾ ਕਿ ਉਹਲੀ ਬੰਦਾ ਫਿਰ ਗਾਹਾਂ ਕਹਿੰਦਾ ਪੌੜੀ ਚੜ੍ਹਨ ਦੀ ਬਜਾਏ ਥੱਲੇ ਉਤਰਦਾ।
ਥੱਲੇ ਉਤਰ।
ਅਗਲਾ ਕਹਿੰਦਾ ਇਹ ਕੰਮਾਂ ਦੇ ਵਿੱਚ ਕੁਝ ਨਹੀਂ ਹੈਗਾ।
ਸਹੀ ਗੱਲ ਹੈ।
ਠੀਕ ਹੈ ਜੀ। ਤੁਸੀਂ ਵੀ ਬਾਈ ਜੀ ਜੇਕਰ ਕੰਮ ਭੈਣ ਭਾਈ ਮੇਰਾ ਕੋਈ ਕਰਨਾ ਚਾਹੁੰਦਾ, ਮਾਨ ਬਾਈ ਤੁਹਾਡੇ ਨਾਲ ਆਗਾ, ਜਮੀ ਵਾਜਿਬ ਜਿਹੇ ਰੇਟਾਂ ਤੇ ਪਸ਼ੂ ਤੁਹਾਨੂੰ ਜੇ ਨਹੀਂ ਸਾਡੇ ਲਵੇ ਕਿਸੇ ਭਾਈ ਤੋਂ ਵੀ ਹੋਰ ਦਵਾ ਦਾਂਗੇ। ਨੀਵੇਂ ਲੈਵਲ ਤੇ ਕੰਮ ਕਰੋ। ਤੇ ਕਿੰਨੇ ਵੀ ਆਪਾਂ ਨੂੰ ਭੈਣ ਭਾਈ ਸਾਰੇ ਦੇਖਦੇ ਨੇ, ਬਹੁਤ ਪਿਆਰ ਦੇ ਰਹੇ ਨੇ ਤੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਗਾਹਾਂ ਕਰ ਰਹੇ ਨੇ, ਘੰਟੀ ਵਾਲਾ ਬਟਨ ਵੀ ਦੱਬ ਰਹੇ ਨੇ। ਹਾਂਜੀ ਬਾਈ, ਤੁਸੀਂ ਵੀ ਕਹਿੰਦਾ ਨਵੇਂ ਬਾਈਆਂ ਨੂੰ ਗਾਹਾਂ ਸਪੋਰਟ ਕਰਿਆ ਕਰੋ, ਕਿਹੜੇ ਆਪਣੇ ਨਵੇਂ ਭਾਈ ਆਪਣੇ ਬੱਕਰੀ ਪਾਲਕ ਦੇ ਬਿਜ਼ਨਸ ਕਰ ਰਹੇ ਨੇ, ਫਾਰਮ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ, ਲੋਨ ਬਾਰੇ ਵੀ ਦੱਸਾਂਗੇ ਵੀ ਲੋਨ ਵੀ ਮਿਲਦਾ ਗਾ ਤੇ ਇਹਦੇ ਵਿੱਚ ਕੀ ਘਾਟੇ ਨੇ ਕੀ ਨਫੇ ਨੇ। ਪਰ ਇੱਕ ਗੱਲ ਦਾ ਗੱਲ ਨੋਟ ਕਰਨੀ ਆ, ਅੱਖ ਉੱਖ ਦੇ ਮੈਟਰ ਦੇ ਵਿੱਚ ਨਹੀਂ ਜਾਣਾ ਹੈਗਾ। ਅੱਖਾਂ ਦਾ ਕੋਈ ਨਹੀਂ ਬਾਈ ਜੀ, ਪਸ਼ੂ ਨੂੰ ਦੇਖਣਾ ਚਾਹੀਦਾ, ਪਸ਼ੂ ਅੰਨਾ ਨਾ ਹੋਵੇ, ਉਹ ਪਸ਼ੂ ਨਹੀਂ ਤੁਸੀਂ ਲੈਣਾ, ਕਿਉਂ ਨਹੀਂ ਜੇ ਅੰਨਾ ਲੈ ਲਿਆ ਕੰਧਾਂ 'ਚ ਵੱਜਦਾ ਫਿਰੂਗਾ।
ਬਿਲਕੁਲ।
ਠੀਕ ਹੈ ਜੀ, ਦੱਸੋ। ਧੰਨਵਾਦ ਜੀ ਬਹੁਤ ਬਹੁਤ। ਹੋਰ ਕੋਈ ਗੱਲ ਹੈ ਜੀ?
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਠੀਕ ਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।